ਅਸਲ ਦੇ ਵਿੱਚ ਜਿਹੜੀ ਬੀਜੇਪੀ ਗਵਰਨਮੈਂਟ ਹੈ, ਜਿਹਨੇ ਤੁਸੀਂ ਲੋਕ ਸਭਾ ਦੇ ਮੈਂਬਰਾਂ ਨੂੰ, ਰਾਜ ਸਭਾ ਦੇ ਮੈਂਬਰਾਂ ਨੂੰ ਭੇਜਦੇ ਹੋ, ਅਸਲ ਮੁੱਦੇ ਤੋਂ ਹਟ ਕੇ ਕਿ ਲੋਕਾਂ ਦੇ ਜਿਹੜੀ ਚਰਚਾ ਆ, ਲੋਕਾਂ ਦੇ ਕੰਮਾਂ ਦੀ, ਬੇਰੁਜ਼ਗਾਰੀ ਦੀ ਜਿਹੜੀ ਚਰਚਾ ਆ, ਉਹਨੂੰ ਛੱਡ ਕੇ ਇੱਕ ਨਵਾਂ ਮੁੱਦਾ ਲੈ ਆਈਏ ਤੇ ਜਿਹੜੇ parliment ਦੇ ਦਿਨ ਹੈ ਉਹ ਨਿਕਲ ਜਾਣ।
Hoshiarpur ਦੇ ਮਾਲਪੁਰ ਅੱਡਾ ਕਾਂਗਰਸ ਦਫ਼ਤਰ ਵਿੱਚ ਸਮੂਹ ਜ਼ਿਲ੍ਹੇ ਦੀ ਕਾਂਗਰਸ ਵਰਕਰਾਂ ਵੱਲੋਂ ਇਕੱਠੇ ਹੋ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਾਂਗਰਸੀ ਆਗੂਆਂ ਨੇ ਕਿਹਾ ਕਿ ਜਦੋਂ ਦੇ ਕੇਂਦਰ ਵਿੱਚ ਸੀ, ਉਸ ਸਮੇਂ ਗਰੀਬ ਲੋਕਾਂ ਦੇ ਲਈ ਕਾਂਗਰਸ ਸਰਕਾਰ ਵੱਲੋਂ ਮਨਰੇਗਾ ਸਕੀਮ ਲਿਆਂਦੀ ਗਈ ਸੀ। ਉਹਨਾਂ ਕਿਹਾ ਕਿ ਇਹ ਸਕੀਮ ਲਿਆਉਣ ਦਾ ਮਕਸਦ ਸੀ ਕਿ ਜਿਹੜੇ ਗਰੀਬ ਲੋਕ ਬਾਹਰ ਦਿਹਾੜੀ ਕਰਨ ਨਹੀਂ ਜਾ ਸਕਦੇ ਜਾਂ ਬਹੁਤਾ ਭਾਰ ਨਹੀਂ ਅ, ਭਾਰਾ ਕੰਮ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਸਕੀਮ ਦਾ ਫਾਇਦਾ ਮਿਲ ਸਕੇ। ਉਹਨਾਂ ਕਿਹਾ ਕਿ ਕੇਂਦਰ ਦੇ ਵਿੱਚ ਅੱਜ ਮੋਦੀ ਦੀ ਸਰਕਾਰ ਹੈ, ਜਿਨ੍ਹਾਂ ਵੱਲੋਂ ਮਨਰੇਗਾ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਪੂਰੀ ਦੀ ਪੂਰੀ ਸਕੀਮ ਕੇਂਦਰ ਤੋਂ ਚੱਲਦੀ ਸੀ, ਪਰ ਹੁਣ ਮੋਦੀ ਸਰਕਾਰ ਨੇ ਇਹ ਸਕੀਮ ਨੂੰ ਖਤਮ ਕਰਨ ਲਈ ਚਾਲੀ ਪਰਸੈਂਟ ਸ਼ੇਅਰ ਸਟੇਟ ਸਰਕਾਰ ਦਾ ਪਾ ਦਿੱਤਾ। ਉਹਨਾਂ ਕਿਹਾ ਕਿ ਜੇਕਰ ਸਟੇਟ ਸਰਕਾਰ ਦਸ ਪਰਸੈਂਟ ਸ਼ੇਅਰ ਨਹੀਂ ਦੇ ਸਕਦੀ ਤਾਂ ਉਹ ਚਾਲੀ ਪਰਸੈਂਟ ਕਿੱਥੋਂ ਦੇਵੇਗੀ? ਉਹਨਾਂ ਕਿਹਾ ਕਿ ਪਿੱਛੇ ਬੀਜੇਪੀ ਮੋਦੀ ਸਰਕਾਰ ਦਾ ਇੱਕ ਹੀ ਮਕਸਦ ਹੈ, ਇਹ ਸਕੀਮ ਨੂੰ ਖਤਮ ਕੀਤਾ ਜਾਵੇ। ਸਾਬਕਾ ਕੈਬਨਿਟ ਮੰਤਰੀ ਸ਼ਾਮ ਸੁੰਦਰ ਅਰੋੜਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸਵਰਗੀ ਮਨਮੋਹਨ ਸਿੰਘ ਜੀ ਦੀ ਡੈਥ ਐਨੀਵਰਸਰੀ ਆ ਰਹੀ ਹੈ, ਉਸ ਤੇ ਪਿੰਡ-ਪਿੰਡ ਜਾ ਕੇ ਮਨਰੇਗਾ ਕਾਮਿਆਂ ਨੂੰ ਇਕੱਠੇ ਕਰਕੇ ਕੇਂਦਰ ਦੀ ਮੋਦੀ ਸਰਕਾਰ ਖਿਲਾਫ ਇਸ ਇਸ ਨੂੰ ਲੋਕ ਲਹਿਰ ਬਣਾਵਾਂਗੇ ਤਾਂ ਜੋ ਮੋਦੀ ਸਰਕਾਰ ਝੁਕ ਸਕੇ ਤੇ ਗਰੀਬਾਂ ਲਈ ਲਿਆਂਦੇ ਗਏ ਇਸ ਕਾਨੂੰਨ ਨੂੰ ਮੁੜ ਤੋਂ ਵਾਪਸ ਲਿਆ ਜਾ ਸਕੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਦੇਖੋ, ਅੱਜ ਜਿਹੜਾ ਮਨਰੇਗਾ ਚੱਲ ਰਿਹਾ, ਪੰਜਾਹ ਸੱਠ ਤੋਂ ਵੱਧ ਦਿਹਾੜੀਆਂ ਨਹੀਂ ਹੈ, ਪੰਜਾਹ ਸੱਠ ਤੋਂ ਵੱਧ ਦਿਨ ਨਹੀਂ ਲੱਗਦੀ ਹਾਜ਼ਰੀ, ਸੌ ਨਹੀਂ ਲੱਗ ਰਹੀ ਜਿਹੜੀ ਗਰੰਟੀ ਦਿੱਤੀ, ਪੈਸੇ ਹੈ ਨਹੀਂ।
ਇੱਧਰ ਦੇਖਣਾ ਸਾਹਮਣੇ ਸਰ।
ਨੱਬੇ ਦਸ ਦਾ ਸ਼ੇਅਰ ਸੀ, ਦਸ ਪੈਸੇ ਤਾਂ ਸਟੇਟ ਗਵਰਨਮੈਂਟ ਕੋਲ ਹੈ ਨਹੀਂ ਤੇ ਚਾਲੀ ਪੈਸੇ ਕਿੱਥੋਂ ਦੇਵੇਗੀ? ਇਹ ਸਿਰਫ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ ਉੱਥੇ ਮਨਰੇਗਾ ਦੇ ਮੂੰਹ ਚੋਂ ਰੋਟੀ ਖੋਹਣ ਦੇ ਲਈ ਇਹ ਜਿਹੜਾ ਕਾਨੂੰਨ ਲਿਆਂਦਾ ਜਾ ਰਿਹਾ। ਇਹਨਾਂ ਕੋਲ ਤਾਂ ਦਸ ਪੈਸੇ ਨਹੀਂ ਦਿੱਤੇ ਜਾ ਰਹੇ ਤੇ ਚਾਲੀ ਕਿੱਥੋਂ ਦੇਣੇ? ਇਹ ਜਿਹੜੀ ਹੈ ਇੱਕ ਜਿਹੜੇ ਗਰੀਬ ਲੋਕ ਹੈ, ਇਹ ਜਿੱਦਾਂ ਪ੍ਰਧਾਨ ਜੀ ਨੇ ਪਹਿਲਾਂ ਵੀ ਦੱਸਿਆ, ਸਾਡਾ ਜਿਹੜਾ ਪੰਜਾਹ ਜ਼ਿਲ੍ਹਿਆਂ 'ਚ ਪਹਿਲਾ ਜ਼ਿਲ੍ਹਾ ਸੀ ਮੈਡਮ ਅੰਬਿਕਾ ਸੋਨੀ ਦੀ ਬਦੌਲਤ ਜਿਹੜਾ ਹੁਸ਼ਿਆਰਪੁਰ ਮਨਰੇਗਾ ਦੇ ਵਿੱਚ ਪਿਆ ਸੀ। ਤੇ ਇਹ ਜਿਹੜਾ ਮੈਂ ਸਮਝਦਾ ਕਿ ਅਸੀਂ ਜਿੱਦਾਂ ਹੁਣ ਛੱਬੀ ਤਰੀਕ ਨੂੰ ਡਾਕਟਰ ਮਨਮੋਹਨ ਸਿੰਘ ਜੀ ਦੀ ਡੈਥ ਐਨਵਰਸਰੀ ਹੈ, ਅਸੀਂ ਪਿੰਡਾਂ 'ਚ ਸਾਰੇ ਜਾ ਕੇ ਮਨਰੇਗਾ ਮਜ਼ਦੂਰਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਦੱਸਾਂਗੇ ਕਿ ਡਾਕਟਰ ਮਨਮੋਹਨ ਸਿੰਘ ਨੇ, ਕਾਂਗਰਸ ਦੀ ਸਰਕਾਰ ਨੇ ਤੁਹਾਡਾ ਇਹ ਕਾਨੂੰਨ ਲੈ ਕੇ ਆਂਦਾ ਸੀ ਤੇ ਅੱਜ ਬੀਜੇਪੀ ਕੀ ਕਰ ਰਹੀ ਹੈ। ਅਸੀਂ ਉਹਨਾਂ ਨਾਲ ਰੂਬਰੂ ਹੋਵਾਂਗੇ ਇਹਨਾਂ ਚੀਜ਼ਾਂ ਤੇ।
ਠੀਕ ਹੈ।